ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਚੜੇ ਪੁਲਿਸ ਅੜਿੱਕੇ, ਪਰਚਾ ਦਰਜ, ਆਰੋਪੀ ਗ੍ਰਿਫਤਾਰ। GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਜੀਵਨ ਸ਼ਰਮਾ। ਦੋਸਤੋ, ਜਿਹੜੀ ਇਸ ਮੌਕੇ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ, ਐਸਐਸਪੀ ਮਾਨਸਾ ਸ੍ਰੀ ਭਾਗੀਰਥ ਮੀਨਾ ਦੀ ਅਗਵਾਈ ਹੇਠ ਮਾੜੇ ਅਨਸਰਾਂ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਥਾਣਾ ਭੀਖੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਸਮਾਜ ਦੇ ਵਿੱਚ ਮਾੜੇ ਅਨਸਰਾਂ ਨੂੰ ਨੱਥ ਪਾਉਣ ਵਾਸਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਜਿਹੜੇ ਵਿਅਕਤੀ ਪੁਲਿਸ ਅੜਿੱਕੇ ਚੜ੍ਹ ਗਏ ਹਨ, ਤਾਂ ਇਸ ਤੇ ਭੀਖੀ ਪੁਲਿਸ ਨੂੰ ਸਫਲਤਾ ਮਿਲੀ ਹੈ, ਪਰਚਾ ਦਰਜ ਕੀਤਾ ਗਿਆ, ਆਰੋਪੀ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ। ਇਸ ਤੇ ਥਾਣਾ ਮੁਖੀ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਇਹ ਪਿਛਲੇ ਦਿਨੀ ਨਾ ਇੱਕ ਰਾਹੁਲ ਕੁਮਾਰ ਨੇ ਭੀਖੀ ਦੇ, ਉਹਨਾਂ ਨੇ ਇਤਲਾਹ ਦਿੱਤੀ ਸੀ ਵੀ ਉਹਨਾਂ ਦੀ ਭੈਣ ਪੂਜਾ ਹੈ, ਉਹ ਜਾ ਰਹੀ ਸੀ, ਉਹ ਤੋਂ ਕੁਛ ਮੋਟਰਸਾਈਕਲ ਸਵਾਰਾਂ ਨੇ ਮੋਬਾਇਲ ਖੋਹ ਲਿਆ। ਉਹ 'ਤੇ ਅਸੀਂ ਮੁਕੱਦਮਾ ਨੰਬਰ ਦਸ ਦਰਜ ਕਰਕੇ ਅੰਡਰ ਸੈਕਸ਼ਨ ਤਿੰਨ ਸੌ ਚਾਰ ਤਿੰਨ ਪੰਜ ਬੀ ਐਨ ਐਸ ਤੇ ਫੌਰੀ ਕਾਰਵਾਈ ਕੀਤੀ। ਸਾਡੇ ਐਸ I ਹੈਗੇ ਨੇ ਰਜਿੰਦਰ ਸਿੰਘ, ਉਹਨਾਂ ਨੇ ਉਹਨਾਂ ਨੂੰ ਮੌਕੇ ਤੋਂ ਕਾਬੂ ਕਰਕੇ ਉਹਨਾਂ ਤੋਂ ਮੋਬਾਇਲ ਵੀ ਬਰਾਮਦ ਕੀਤਾ, ਜਿਹੜਾ ਮੋਟਰਸਾਈਕਲ ਸੀ ਵਾਰਦਾਤ 'ਚ ਵਰਤਿਆ ਉਹ ਵੀ ਕਾ ਬਰਾਮਦ ਕੀਤਾ ਹੈ। ਅਤੇ ਜਿਹੜੇ ਦੋਨੇ ਦੋਸ਼ੀ ਹੈ, ਇੱਕ ਦਾ ਨਾਂ ਹੈਗਾ ਆਕਾਸ਼ਦੀਪ ਸਿੰਘ, ਦੂਜਾ ਹੈਗਾ ਕ੍ਰਿਸ਼ਨ ਸਿੰਘ, ਦੋਨੇ ਮੱਤੀ ਦੇ ਰਹਿਣ ਵਾਲੇ ਨੇ, ਉਹਨਾਂ ਨੂੰ ਵੀ ਕਾਬੂ ਕੀਤਾ ਹੈ। ਇਸੇ ਤਰ੍ਹਾਂ ਪਿੱਛੇ ਜਿਹੜੀ ਆਪਣੀ ਹੈਗੀ ਆ ਆਈ ਸੀ ਆਈ ਸੀ ਬੈਂਕ, ਉਹਦੇ ਮੈਨੇਜਰ ਨੇ ਮੈਡਮ ਅਮਨਦੀਪ ਕੌਰ, ਉਹਨਾਂ ਦੇ ਬਿਆਨ 'ਤੇ ਇੱਕ ਮੁਕੱਦਮਾ ਦਰਜ ਹੋਇਆ ਸੀ। ਉਹਨਾਂ ਦੀ ਬੱਸ ਦੇ ਵਿੱਚੋਂ ਜਾਂਦਿਆਂ ਉਹਨਾਂ ਦੀ ਕਿੱਟ ਦੇ ਵਿੱਚੋਂ ਉਹਨਾਂ ਦੀਆਂ ਬੈਂਕ ਦੀਆਂ ਚਾਬੀਆਂ ਅਤੇ ਉਹਨਾਂ ਦਾ ਥੋੜ੍ਹਾ ਬਹੁਤਾ ਉਹਦੇ ਵਿੱਚ ਕੈਸ਼ ਸੀ, ਉਹ ਕਿੱਟ ਦੇ ਵਿੱਚ ਉਹ ਕੱਢ ਲਿਆ ਸੀ। ਉਹ 'ਤੇ ਮੁਕੱਦਮਾ ਨੰਬਰ ਪੰਜ ਮਿਤੀ ਦਸ ਇੱਕ ਪੱਚੀ ਦਰਜ ਕੀਤਾ ਸੀ ਅਸੀਂ ਅੰਡਰ ਸੈਕਸ਼ਨ ਤਿੰਨ ਸੌ ਪੰਜ ਬੀ ਐਨ ਐਸ। ਉਹਦੇ ਵਿੱਚ ਅਸੀਂ ਦੋ ਜਿਹੜੇ ਜੁਗਲੈਨ ਨੇ, ਉਹ ਬੁਢਲਾਡੇ ਦੇ ਰਹਿਣ ਵਾਲੇ ਨੇ, ਉਹਨਾਂ ਨੂੰ ਕਾਬੂ ਕੀਤਾ। ਉਹ ਚਾਬੀਆਂ ਵੀ ਬਰਾਮਦ ਹੋਈਆਂ ਅਤੇ ਔਰ ਨਾਲ ਜਿਹੜਾ ਉਹਨਾਂ ਤੋਂ ਜਿਹੜਾ ਕੈਸ਼ ਸੀ ਉਹ ਉਹ ਵੀ ਬਰਾਮਦ ਕੀਤਾ। ਇਹ ਆਕਾਸ਼ਦੀਪ ਸਿੰਘ ਪੁੱਤਰ ਹੈਗਾ ਮਾਘੀ ਸਿੰਘ ਅਤੇ ਦੂਜਾ ਹੈਗਾ ਕ੍ਰਿਸ਼ਨ ਸਿੰਘ ਪੁੱਤਰ ਭੋਲਾ ਸਿੰਘ।